ਖੜ ਜਾ।
ਕੋਈ ਬੋਲੇ ਰਾਮ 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 ਰਾਮ, ਕੋਈ
ਉਹ ਵੀਰ ਉਹਨਾਂ ਨੂੰ ਬਿਠਾ ਕੇ ਆ ਨਾਲ ਜਲਾ ਕੇ ਬਹਿ।
ਕੋਈ ਨਾਵੈ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਹੇ। ਕੋਈ ਬੋਲ ਰਾਮ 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 ਰਾਮ, ਕੋਈ ਖੁਦਾ, ਕੋਈ ਪੜੈ ਵੇਦ, ਕੋਈ ਕਤੇਬ, ਕੋਈ ਓਢੈ ਨੀਲ, ਕੋਈ ਸਫੇਦ। ਬੋਲੇ ਰਾਮ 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 ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ, ਕੋਈ ਅਲਾਹੇ। ਕੋਈ ਬੋਲੇ
ਰਾਮ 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 ਰਾਮ, ਕੋਈ ਖੁਦਾਏ, ਕੋਈ ਸਿਵੈ ਗੁਸਈਆ।
ਬਹਿ ਜਾ।
ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਕਹੋ ਨਾਨਕ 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 ਜਿਨ ਹੁਕਮ ਪਛਾਤਾ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ। ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ, ਅੰਮ੍ਰਿਤ ਵੇਲਾ ਵਾਲਿਓ, ਅੰਮ੍ਰਿਤ ਵੇਲਾ
ਤੇ ਬਾਣੀ ਮਿੱਠੀ ਐ, ਲਾਹਾ ਲੈ ਲੋ ਤੇ ਗੁਰਾਂ ਦੀ ਬਾਣੀ ਮਿੱਠੀ ਐ, ਭਾਗਾਂ ਵਾਲਾ ਲੈ ਲੋ।
ਓ ਲਾਹਾ ਲੈ ਲਓ ਜੀ ਭਾਗਾਂ ਵਾਲਿਓ।
ਲਾਹਾ ਲੈ ਲੋ ਜੀ ਕਰਮਾਂ ਵਾਲਿਓ।
ਲਾਹਾ ਲੈ ਲਓ ਜੀ ਭਾਗਾਂ ਵਾਲਿਓ,
ਇੰਡੀਆ ਲੈਂਦਾ
ਲਾਹਾ ਲੈ ਲਓ ਜੀ ਕਰਮਾਂ ਵਾਲਿਓ।
ਚਪੇੜੇ ਖਾਣੇ
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਕਰਮਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ।
ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਐ, ਲਾਹਾ ਲੈ ਲੋ ਭਾਗਾਂ ਵਾਲਿਓ।
ਮੇਰਾ ਬਾਗਾ ਵਾਲਾ ਜੀ ਰਾਜੋਗੀ, ਮੇਰਾ ਕਲਗੀਆਂ ਵਾਲਾ, ਮੇਰਾ ਕਲਗੀਆਂ ਵਾਲਾ ਜੀ, ਮੇਰਾ ਬਾਗਾ ਵਾਲਾ ਜੀ ਰਾਜ, ਮੈਂ ਰਾਜਾ ਜੋਗ ਮੈਂ ਜੋਗੀ, ਮੇਰਾ ਲਾਈ ਰੱਖਿਓ ਨਾਲ ਲੱਗੇ ਆਪ ਨੂੰ ਲਾਈ ਰੱਖਿਓ, ਲਾਈ ਰੱਖਿਓ। ਵਾਹਿਗੁਰੂ।
ਤੁਹਾਡੇ ਬੱਚੀ ਪੜ੍ਹੇਗੀ, ਉਸ ਤੋਂ ਉਪਰੰਤ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ ਭਾਈ।
ਵਾਹਿਗੁਰੂ ਜੀ ਕੀ ਫਤਿਹ। ਸੰਗਤ ਮੋਹਿ ਪਾਈ ਜਬ ਤੇ ਸਾਧ ਸੰਗ ਸਗਲ ਸੰਗ ਹਮ ਕੋ ਵਡਿਆਈ, ਵਿਸਰ ਗਈ ਸਭ ਤਾਤ ਪਰਾਈ। ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਜਬ ਤੇ ਵਿਸਰ ਗਈ ਸਭ ਤਾਤ ਪਰਾਈ।
ਤਾਤ ਪਰਾਈ। ਜੋ ਪ੍ਰਭ ਕੀਨੋ ਸੋ ਫਲ ਮਾਨਿਓ। ਜੋ ਪ੍ਰਭ ਕੀਨੋ ਸੋ ਫਲ ਮਾਨਿਓ, ਇਹ ਸੁਮਤ ਸਾਧੂ ਦੇ ਪਾਈ, ਇਹ ਸੁਮਤ ਸਾਧੂ ਦੇ ਪਾਈ। ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਪਰਾਈ, ਵਿਸਰ ਗਈ ਸਭ ਤਾਤ ਮੋਹਿ ਪਾਈ। ਜਬ ਤੇ ਸਾਧ ਸੰਗਤ ਮੋਹਿ ਪਾਈ, ਵਿਸਰ।
ਕਿਉਂਕਿ ਚਾਹੇ ਤੁਸੀਂ ਦੂਰ ਬੋਲਦੇ, ਚਾਹੇ ਨੇੜੇ ਬੋਲਦੇ ਜੀ, ਮਾਈਕ 'ਚ ਆਵਾਜ਼ ਆਉਂਦੀ ਹੈ, ਬੋਲਣ ਵਾਲੇ ਨੂੰ ਦਿੱਕਤ ਆਉਂਦੀ ਹੈ। ਸੋ।
ਪ੍ਰਭਾਤ ਫੇਰੀ ਦੇ ਅੱਜ ਦੇ ਇਸ ਦੂਸਰੇ ਪੜਾਅ ਵਿੱਚ ਆਪ ਸਰਬੱਤ ਸੰਗਤ ਜੁੜ ਬੈਠੇ ਹੋ। ਸਤ ਸੰਗਤ ਸਰੂਪ ਦੇ ਵਿੱਚ ਪਿਆਰ ਭਾਵਨਾ ਸਹਿਤ ਜੁੜਦਿਆਂ ਗੁਰਬਾਣੀ ਦੇ ਕੀਰਤਨ ਦੇ ਨਾਲ ਸਤਿਗੁਰੂ ਜੀ ਦੀ ਵਡਿਆਈ, ਉਹਨਾਂ ਦੀ ਸ਼ੋਭਾ ਨੂੰ ਸਰਵਣ ਕਰ ਰਹੇ ਹਾਂ। ਅਸਲ ਵਿੱਚ ਜਿਨ੍ਹਾਂ ਜਿਨ੍ਹਾਂ ਵੀ ਲੇਖਕਾਂ ਨੇ, ਇਤਿਹਾਸਕਾਰਾਂ ਨੇ, ਵਿਦਵਾਨ ਸੱਜਣਾਂ ਨੇ ਗੁਰੂ ਪਾਤਸ਼ਾਹ ਜੀ ਦੇ ਬਾਰੇ ਕੁਝ ਕਿਹਾ, ਕੁਝ ਲਿਖਿਆ ਹੈ, ਉਹਨਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਸ਼ਖਸੀਅਤ ਨੂੰ ਅਦੁੱਤੀ ਲਿਖਿਆ ਹੈ। ਅਦੁੱਤੀ ਦਾ ਭਾਵ ਦੇ ਵਿੱਚ ਹੋਰ ਨਹੀਂ, ਹਰ ਚੀਜ਼ ਵਰਗੀ ਕੋਈ ਦੂਸਰੀ ਵਸਤੂ ਇਸ ਸੰਸਾਰ ਦੇ ਵਿੱਚ ਹੋ ਸਕਦੀ ਹੈ। ਬ੍ਰਹਿਮੰਡ ਬੜਾ ਵਿਸ਼ਾਲ ਹੈ। ਇਸ ਧਰਤੀ ਵਰਗੀਆਂ ਬਥੇਰੀਆਂ ਇਸ ਬ੍ਰਹਿਮੰਡ ਵਿੱਚ ਹੋਰ ਧਰਤੀਆਂ ਨੇ। ਸੂਰਜ ਇੰਨਾ ਵੱਡਾ, ਇੰਨਾ ਵਿਸ਼ਾਲ ਹੈ, ਇਸ ਸੂਰਜ ਵਰਗੇ ਹੋਰ ਬਹੁਤ ਸਾਰੇ ਸੂਰਜ ਇਸ ਬ੍ਰਹਿਮੰਡ ਵਿੱਚ ਮੌਜੂਦ ਨੇ। ਹਰ ਵਸਤੂ ਵਰਗੀ ਕੋਈ ਦੂਜੀ ਹੋ ਸਕਦੀ ਹੈ, ਪਰ ਗੁਰੂ ਗੋਬਿੰਦ ਸਿੰਘ ਦਾਤਾ ਜੀ ਵਰਗਾ ਨਾ ਕੋਈ ਦੂਸਰਾ ਹੈ ਤੇ ਨਾ ਕੋਈ ਦੂਸਰਾ ਹੋਣਾ ਹੈ।
ਸਾਡੀ ਕੌਮ ਦੇ ਇੱਕ ਬੜੇ ਪਿਆਰੇ ਵਿਦਵਾਨ ਲੇਖਕ ਹੋਏ ਨੇ, ਉਹਨਾਂ ਦਾ ਨਾਮ ਸ਼ਾਇਦ ਸਾਡੇ ਵਿੱਚੋਂ ਕਈਆਂ ਨੇ ਸੁਣਿਆ ਹੋਵੇ, ਜਿਹੜੇ ਜਿਹੜੇ ਸਾਹਿਤ ਨੂੰ ਪੜ੍ਹਨ ਦੀ ਇੱਛਾ ਆਪਣੇ ਮਨ ਵਿੱਚ ਰੱਖਦੇ ਨੇ, ਕਿਉਂਕਿ ਅੱਜ ਸਾਡੇ ਵਿੱਚ ਪੜ੍ਹਨ ਦੀ ਰੁਚੀ ਤਾਂ ਬਿਲਕੁਲ ਵੀ ਨਹੀਂ। ਅਸੀਂ ਸਾਰੇ ਆਪੋ ਆਪਣੇ ਘਰਾਂ ਵੱਲ ਝਾਤ ਮਾਰੀਏ, ਸਾਡੇ ਵਿੱਚੋਂ ਕਿੰਨੇ ਕੁ ਨੇ ਜਿਨ੍ਹਾਂ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਕੋਈ ਕਿਤਾਬ, ਕੋਈ ਪੁਸਤਕ ਪਈ ਹੋਵੇ? ਸ਼ਾਇਦ ਇੱਕ ਦੋ ਪਰਸੈਂਟ ਵੀ ਨਾ ਹੋਵੇ। ਹੋਰ ਸਭ ਕੁਝ ਹੈ ਸਾਡੇ ਘਰਾਂ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ, ਸੋਹਣੇ ਘਰ, ਫਰਨੀਚਰ, ਵਧੀਆ ਤੋਂ ਵਧੀਆ ਸਾਜੋ ਸਮਾਨ ਅਸੀਂ ਘਰ ਨੂੰ ਲਿਆ ਕੇ ਲਾਉਂਦੇ ਹਾਂ, ਪਰ ਘਰਾਂ ਦੇ ਵਿੱਚ ਬਾਣੀ ਦੀਆਂ, ਇਤਿਹਾਸ ਦੀਆਂ ਪੁਸਤਕਾਂ ਇਹ ਸਾਨੂੰ ਬੋਝ ਲੱਗਦੀਆਂ। ਇਹ ਉਹ ਚੀਜ਼ ਅਕਸਰ ਜਦੋਂ ਅੰਮ੍ਰਿਤ ਛਕਣ ਦੀ ਵੀ ਗੱਲ ਹੁੰਦੀ ਹੈ ਨਾ, ਅੰਮ੍ਰਿਤ ਪਾਨ ਕਰਨ ਦੀ ਗੱਲ ਹੁੰਦੀ ਹੈ ਜਾਂ ਖੰਡੇ ਬਾਟੇ ਦੀ ਪੌਲ ਛਕਾਉਣ ਦੀ ਗੱਲ ਹੁੰਦੀ ਹੈ, ਉੱਥੇ ਵੀ ਲੋਕ ਖਾਸ ਤੌਰ ਤੇ ਆ ਕੇ ਪੁੱਛਦੇ ਨੇ ਵੀ ਕਕਾਰ ਫਰੀ, ਕਕਾਰ ਫਰੀ ਦੇਣੇ ਮਾੜੀ ਗੱਲ ਹੁੰਦੀ ਹੈ। ਇਹ ਚੰਗੀ ਗੱਲ ਹੁੰਦੀ ਹੈ, ਸੰਗਤ ਵਿੱਚ ਪ੍ਰਚਾਰ ਕਰਨਾ, ਸੰਗਤ ਨੂੰ ਖਿੱਚਣਾ ਬੜੀ ਵਧੀਆ ਗੱਲ ਹੈ। ਬੜੀਆਂ ਸੰਗਤਾਂ ਕਕਾਰ ਵੰਡਣ ਦੀ ਵੀ ਸੇਵਾ ਕਰਦੀਆਂ ਨੇ, ਬੜੀ ਚੰਗੀ ਗੱਲ ਹੈ। ਪਰ ਗੱਲ ਸਾਡੇ ਵਰਗਿਆਂ ਤੇ ਜੇ ਆਪਾਂ ਵੇਖੀਏ, ਲੋੜ ਦੀ ਹਰ ਚੀਜ਼ ਅਸੀਂ ਖਰੀਦਦੇ ਹਾਂ ਨਾ, ਕੱਪੜਾ ਲੀੜਾ ਵਧੀਆ ਤੋਂ ਵਧੀਆ ਮਹਿੰਗਾ ਖਰੀਦ ਕੇ ਆਪਣੇ ਸਰੀਰਾਂ ਤੇ ਪਹਿਨਦੇ ਹਾਂ। ਕੀ ਆਪਣੇ ਗੁਰੂ ਦੇ ਨਾਲ ਪ੍ਰੇਮ ਕਰਦਿਆਂ ਹੋਇਆਂ ਕਕਾਰ ਵੀ ਅਸੀਂ ਖਰੀਦ ਨਾ ਸਕਾਂਗੇ? ਉਹ ਕੋਈ ਫਰੀ ਦੇਵੇਗਾ ਤੇ ਫਿਰ ਅਸੀਂ ਅੰਮ੍ਰਿਤ ਪਾਨ ਕਰਾਂਗੇ। ਬੜੀਆਂ ਗੱਲਾਂ ਸੋਚਣ ਵਾਲੀਆਂ। ਤਾਂ ਜ਼ਰੂਰ ਅਸੀਂ ਇਸ ਪੱਖ ਤੋਂ ਉਦਮ ਕਰਿਆ ਕਰੀਏ, ਸਾਹਿਤ ਵਾਲੇ ਪਾਸੇ ਧਿਆਨ ਦਈਏ, ਗੁਰੂ ਪਾਤਸ਼ਾਹ ਦੇ ਜੀਵਨ ਬਾਰੇ ਕੁਝ ਨਾ ਕੋਈ ਤੇ ਆਪ ਉਦਮ ਕਰਕੇ ਪੜ੍ਹਨ ਦਾ ਯਤਨ ਕਰੀਏ, ਉਹਦੇ ਨਾਲ ਬੜਾ ਪਰਿਵਰਤਨ ਆਏਗਾ। ਅਗਲੀ ਪੀੜ੍ਹੀ ਨੂੰ ਘੱਟੋ ਘੱਟ ਇਤਿਹਾਸ ਪੜ੍ਹਨ ਦੀ ਚੇਟਕ ਤਾਂ ਲੱਗੇਗੀ, ਪਰ ਹੋਏਗਾ ਤਾਂ ਜੇ ਅਸੀਂ ਆਪ ਉਦਮ ਕਰਾਂਗੇ। ਸੋ ਬੜੇ ਇੱਕ ਵਿਦਵਾਨ ਸੱਜਣ ਹੋਏ ਨੇ ਸਾਡੀ ਕੌਮ ਦੇ, ਉਹਨਾਂ ਦਾ ਨਾਮ ਸੀ ਪ੍ਰੋਫੈਸਰ ਪੂਰਨ ਸਿੰਘ ਜੀ। ਇੱਕ ਭਗਤ ਪੂਰਨ ਸਿੰਘ ਹੋਏ ਨੇ ਜਿਨ੍ਹਾਂ ਨੇ ਪਿੰਗਲਵਾੜੇ ਦੀ ਸਥਾਪਨਾ ਕੀਤੀ, ਉਹ ਅਲੱਗ ਨੇ, ਪ੍ਰੋਫੈਸਰ ਪੂਰਨ ਸਿੰਘ ਜੀ ਅਲੱਗ ਨੇ। ਇਹ ਪਹਿਲਾਂ ਇੱਕ ਵਾਰੀ ਸ਼ੁਰੂ ਸ਼ੁਰੂ ਵਿੱਚ ਜਵਾਨੀ ਵੇਲੇ ਥੋੜਾ ਜਿਹਾ ਭਟਕ ਗਏ ਸਨ, ਇਹਨਾਂ ਕੇਸ ਕਤਲ ਕਰਵਾ ਦਿੱਤੇ, ਬੁੱਧ ਧਰਮ ਅਪਣਾ ਲਿਆ। ਉਹਦੇ ਤੋਂ ਬਾਅਦ ਭਾਈ ਵੀਰ ਸਿੰਘ ਵਰਗੇ ਗੁਰਮੁਖਾਂ ਦੀ ਸੰਗਤ ਕਰਕੇ ਦੁਬਾਰਾ ਸਿੱਖੀ ਦੇ ਵਿੱਚ ਆਏ, ਤੇ ਜਦੋਂ ਦੁਬਾਰਾ ਸਿੱਖੀ ਦੇ ਵਿੱਚ ਆਏ ਫਿਰ ਉਹਨਾਂ ਨੇ ਕਮਾਲ ਕਰ ਦਿੱਤੀ। ਬੜੇ ਕਮਾਲ ਕਮਾਲ ਦੀਆਂ ਰਚਨਾਵਾਂ ਲਿਖੀਆਂ ਉਹਨਾਂ ਨੇ। ਇੰਨਾ ਪਿਆਰ ਮਹਾਰਾਜ ਜੀ ਦੇ ਚਰਨਾਂ ਨਾਲ। ਉਹਨਾਂ ਨੇ ਰਚਨਾ ਲਿਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਰੇ, ਉਹਦਾ ਨਾਮ ਉਹਨਾਂ ਨੇ ਰੱਖਿਆ ਸੀ ਕਲਗੀਆਂ ਵਾਲੇ ਦੀ ਛਵੀ।
ਛਵੀਦਾਰ ਸਮਝਦੇ ਹੋ, ਤਸਵੀਰ, ਚਿਹਰਾ ਮੋਹਰਾ, ਬੜਾ ਰੰਗ ਭਰਿਆ ਉਹਨੇ ਉਸ ਰਚਨਾ ਦੇ ਵਿੱਚ। ਉਹ ਕਹਿੰਦਾ ਮੇਰੇ ਨਾ ਮਨ ਦੇ ਵਿੱਚ ਇਉਂ ਖਿਆਲ ਆਇਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਛਵੀ ਕਿਸ ਤਰ੍ਹਾਂ ਦੀ ਹੋਏਗੀ, ਵੀ ਜਿਨ੍ਹਾਂ ਨੂੰ ਵੇਖ ਕੇ ਔਰੰਗਜ਼ੇਬ ਦੇ ਜਰਨੈਲ ਵੀ ਮਹਾਰਾਜ ਜੀ ਦੇ ਚਰਨਾਂ ਦੇ ਮੁਰੀਦ ਹੋ ਗਏ, ਸੈਦ ਖਾਨ ਵਰਗੇ, ਸੈਫ ਖਾਨ ਵਰਗੇ। ਕੋਈ ਖਾਸ ਖਿੱਚ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਿੱਚ। ਗੁਰੂ ਗੋਬਿੰਦ ਸਿੰਘ ਸਤਿਗੁਰੂ ਦੀ ਉਹਨਾਂ ਦਾ ਜਾਹੋ ਜਲਾਲ ਕਿਸ ਪ੍ਰਕਾਰ ਦਾ ਹੋਏਗਾ ਬਣਾਈਏ। ਪਰ ਕਹਿੰਦੇ ਹੁਣ ਜਦੋਂ ਤਸਵੀਰ ਬਣਾਉਣ ਲੱਗਦਾ ਉਹ ਬਣਦੀ ਕੋਈ ਨਹੀਂ, ਮੇਰੇ ਕੋਲੋਂ ਲਾਈਨਾਂ ਨਹੀਂ ਖਿੱਚੀਆਂ ਜਾਂਦੀਆਂ ਕਿਵੇਂ ਦਾ ਮਹਾਰਾਜ ਜੀ ਦਾ ਚਿਹਰਾ ਹੋਏਗਾ। ਚਲੋ ਜਿਹੜੀਆਂ ਤਸਵੀਰਾਂ ਬਣਦੀਆਂ ਨੇ ਕਾਲਪਨਿਕ ਹੁੰਦੀਆਂ ਨੇ, ਉਹ ਚਿੱਤਰਕਾਰ ਆਪਣੇ ਢੰਗ ਦੇ ਨਾਲ ਚਿਹਰਾ ਕਰਦੇ ਨੇ, ਪਰ ਜ਼ਰੂਰੀ ਨਹੀਂ ਸੱਚੇ ਪਾਤਸ਼ਾਹ ਦਾ ਚਿਹਰਾ ਮੋਹਰਾ ਇਵੇਂ ਦਾ ਹੋਵੇ ਜਿਵੇਂ ਦਾ ਕਾਲਪਨਿਕ ਤਸਵੀਰਾਂ ਵਿੱਚ ਹੁੰਦਾ। ਇੱਕ ਹੋਰ ਵਿਦਵਾਨ ਨੇ ਬੜਾ ਸੋਹਣਾ ਲਿਖਿਆ, ਇਹ ਰੰਗ ਬਜ਼ਾਰੀ ਨੇ ਵਿੱਚ ਰਤ ਚੁਆਈ ਜਾਂਦੀ ਨਹੀਂ। ਤਸਵੀਰ ਕਹਿੰਦੇ ਮਨ ਵਿੱਚ ਆਇਆ, ਮੈਂ ਚਲਾ ਗਿਆ ਪਟਨਾ ਸਾਹਿਬ। ਹੁਣ ਪਟਨਾ ਸਾਹਿਬ ਕੋਈ ਅੱਜ ਸ਼ਖਸ ਤਾਂ ਜਿਉਂਦਾ ਹੈ ਨਹੀਂ ਜਿਹਨੇ ਮਹਾਰਾਜ ਜੀ ਦੇ ਦੀਦਾਰ ਕੀਤੇ। ਰੂਪ ਦੇ ਵਿੱਚ ਇੱਥੇ ਕਦੇ ਖੇਡਿਆ ਕਰਦੇ ਸੀ। ਕਹਿੰਦੇ ਗੰਗਾ ਦੇ ਕਿਨਾਰੇ ਤੇ ਖਲੋ ਕੇ ਮਨ ਵਿੱਚ ਆਇਆ, ਇਸ ਗੰਗਾ ਦੇ ਕੋਲੋਂ ਪੁੱਛ ਲਵਾਂ। ਕਹਿੰਦਾ ਮੈਂ ਖਲੋਤਾ, ਮੈਂ ਆਵਾਜ਼ ਦਿੱਤੀ ਵੀ ਤੂੰ ਦੱਸ, ਤੇਰੇ ਕਿਨਾਰੇ ਤੇ ਕਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਕੇ ਖਲੋਤੇ ਸਨ? ਕਦੇ ਉਹਨਾਂ ਨੇ ਆਪਣੇ ਹੱਥਾਂ ਚੋਂ ਲਾਹ ਕੇ, ਬਾਹਾਂ ਚੋਂ ਲਾਹ ਕੇ ਕੰਗਣ ਤੈਨੂੰ ਦਿੱਤੇ ਸਨ? ਤੂੰ ਤਾਂ ਵੇਖਿਆ ਹੋਵੇਗਾ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਦਸ ਗੁਰੂ ਸਾਹਿਬ ਦੀ ਛਵੀ ਕਿਵੇਂ ਦੀ ਹੈ। ਕਹਿੰਦਾ ਮੈਂ ਗੰਗਾ ਨੂੰ ਪੁੱਛਿਆ ਪਰ ਆਵਾਜ਼ ਕੋਈ ਨਾ ਆਈ, ਉਹ ਵੀ ਚੁੱਪ ਹੀ ਰਹਿ ਗਈ। ਕਹਿੰਦੇ ਫਿਰ ਮਨ ਦੇ ਵਿੱਚ ਆ ਸ਼੍ਰੀ ਅਨੰਦਪੁਰ ਸਾਹਿਬ, ਇੱਥੇ ਸਤਲੁਜ ਦਰਿਆ ਅਜੇ ਤੱਕ ਖੰਡੇ ਬਾਟੇ ਦੀ ਪੌਲ ਤਿਆਰ ਕੀਤੀ ਸੀ। ਪਹਿਲੀ ਵਾਰੀ ਜਦੋਂ ਅੰਮ੍ਰਿਤ ਛਕਾਇਆ, ਸਤਲੁਜ ਦਾ ਪਾਣੀ ਲਿਆ ਮਹਾਰਾਜ ਜੀ। ਕਹਿੰਦੇ ਮੈਂ ਸਤਲੁਜ ਦੇ ਕੰਢੇ ਖਲੋ ਗਿਆ, ਆਵਾਜ਼ ਦੇ ਕੇ ਇਹਨੂੰ ਪੁੱਛਿਆ ਵੀ ਤੂੰ ਦੱਸ ਭਾਈ, ਤੂੰ ਜਾਣਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਛਵੀ ਕਿਵੇਂ ਦੀ? ਤੂੰ ਤਾਂ ਦਰਸ਼ਨ ਕੀਤੇ ਨੇ ਮਹਾਰਾਜ। ਗੁਰੂ ਗੋਬਿੰਦ ਸਿੰਘ ਦਾਤਾ ਜੀ ਲੰਘਦਿਆਂ ਲੰਘਦਿਆਂ ਕਿੰਨੀ ਵਾਰੀ ਤੇਰੇ ਕਿਨਾਰੇ ਤੇ ਆ ਕੇ ਖਲੋਤੇ ਹੋਣ, ਕਿੰਨੀ ਵਾਰ ਮਹਾਰਾਜ ਤੇਰੇ ਪਾਣੀ ਦੇ ਵਿੱਚੋਂ ਲੰਘ ਕੇ ਗਏ ਹੋਣ। ਪਰ ਕਹਿੰਦੇ ਸਤਲੁਜ ਵੱਲੋਂ ਵੀ ਕੋਈ ਜਵਾਬ ਨਾ ਆਇਆ। ਫਿਰ ਕਹਿੰਦੇ ਮੈਂ ਪੌਂਟਾ ਸਾਹਿਬ ਚਲਾ ਗਿਆ, ਇੱਥੇ ਯਮੁਨਾ ਵਗਦੀ, ਮਹਾਰਾਜ ਜੀ ਨੇ ਇੱਥੇ ਬਾਣੀ ਰਚੀ, ਜਾਪ ਸਾਹਿਬ ਜੀ ਦੀ ਬਾਣੀ ਉਹ ਰਚਿਆ ਕਰਦੇ ਸਨ। ਉਹਦਾ ਪਾਣੀ ਆਉਂਦਾ, ਪਾਣੀ ਦੀ ਆਵਾਜ਼ ਆਉਂਦੀ ਸੀ ਯਮੁਨਾ ਦੀ। ਤੇ ਉਹਨਾਂ ਬੇਨਤੀ ਕੀਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕਹੇ, ਅੱਜ ਤੋਂ ਬਾਅਦ ਯਮੁਨਾ ਦੇ ਪਾਣੀ ਦੀ ਆਵਾਜ਼ ਨਹੀਂ ਆਏਗੀ। ਉਹਨੂੰ ਇਉਂ ਕਹਿ ਲਓ ਉਹਦਾ ਸ਼ੋਰ ਬੰਦ ਕਰ ਦਿੱਤਾ ਮਹਾਰਾਜ ਜੀ। ਅੱਜ ਵੀ ਉਹਦੇ ਪਾਣੀ ਦੀ ਆਵਾਜ਼ ਆਲੇ ਦੁਆਲੇ ਤਾਂ ਆਉਂਦੀ ਹੈ, ਗੁਰਦੁਆਰਾ ਸਾਹਿਬ ਦੇ ਨੇੜੇ ਪਾਣੀ ਦੀ ਆਵਾਜ਼ ਨਹੀਂ ਆਉਂਦੀ।
ਉਹਦੇ ਸ਼ੋਰ ਨੂੰ ਬੰਦ ਕਰਵਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਕਹਿੰਦੇ ਮੈਂ ਯਮੁਨਾ ਕੋਲੋਂ ਪੁੱਛਿਆ, ਉਹ ਵੀ ਵਿਚਾਰੀ ਚੁੱਪ ਰਹਿ ਗਈ, ਬੋਲ ਉਹ ਵੀ ਨਾ ਸਕੀ। ਕਹਿੰਦਾ ਮੈਂ ਗੋਦਾਵਰੀ ਦੇ ਕੰਢੇ ਚਲਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਆਏ, ਇੱਥੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਜਿਆ, ਗੋਦਾਵਰੀ ਦੇ ਕੰਢੇ ਵੀ ਸਮਾਂ ਬਤੀਤ ਕੀਤਾ। ਬਾਦਸ਼ਾਹ ਬਹਾਦਰ ਸ਼ਾਹ ਨੇ ਹੀਰਾ ਦਿੱਤਾ ਸੀ, ਇਸੇ ਗੋਦਾਵਰੀ ਨੂੰ ਦਿੱਤਾ ਨਾ ਮਹਾਰਾਜ, ਉਹਦੇ ਵਿੱਚ ਸੁੱਟ ਦਿੱਤਾ ਸੀ। ਕਹਿੰਦਾ ਮੈਂ ਗੋਦਾਵਰੀ ਦੇ ਕੰਢੇ ਖਲੋ ਕੇ ਇਹਨੂੰ ਪੁੱਛਿਆ ਵੀ ਤੂੰ ਦੱਸ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਛਵੀ ਕਿਵੇਂ ਦੀ? ਕਹਿੰਦੇ ਉਹ ਵੀ ਵਿਚਾਰੀ ਚੁੱਪ, ਕੋਈ ਵੀ ਬੋਲ ਨਾ ਸਕਿਆ। ਉਹਨਾਂ ਉੱਠਿਆ, ਇੱਕ ਆਵਾਜ਼ ਆਈ, ਮਨਾ ਜਿਸ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰ ਲਏ ਹੋਣ, ਉਹ ਜਾਹੋ ਜਲਾਲ ਤੱਕ ਲਿਆ ਹੋਵੇ, ਉਹ ਵੱਡੇ ਦੀ ਵਡਿਆਈ ਵੇਖ ਲਈ ਹੋਵੇ, ਵਿਚਾਰਾ ਬੋਲ ਕਿਵੇਂ ਸਕਦਾ, ਉਹ ਤੇ ਆਪੇ ਚੁੱਪ ਕਰ ਜਾਂਦਾ। ਤੇ ਗੰਗਾ ਕਿਵੇਂ ਬੋਲ ਕੇ ਦੱਸੇ, ਯਮੁਨਾ ਕਿਵੇਂ ਬੋਲ ਕੇ ਦੱਸੇ, ਸਤਲੁਜ ਜਾਂ ਗੋਦਾਵਰੀ ਕਿਵੇਂ ਬੋਲ ਕੇ ਦੱਸਣਗੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਵਡਿਆਈ, ਉਹਨਾਂ ਦੀ ਛਵੀ, ਉਹਨਾਂ ਦਾ ਚਿਹਰਾ ਕਿਵੇਂ ਦਾ? ਕਹਿੰਦਾ ਫਿਰ ਮੈਂ ਚਲਾ ਗਿਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ, ਜਿੱਥੇ ਉਹਨੇ ਅਗਲੀ ਮੇਨ ਗੱਲ ਕਹੀ, ਕਲਗੀਆਂ ਵਾਲੀ ਦੀ ਛਵੀ ਕਿਵੇਂ ਤਿਆਰ ਹੋ ਸਕਦੀ। ਕਹਿੰਦਾ ਮੈਂ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕੀਤੀ, ਤਾਬਿਆ ਬਹਿ ਕੇ ਬਾਣੀ ਦਾ ਪਾਠ ਕੀਤਾ। ਮੈਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਇੱਕ ਇੱਕ ਸ਼ਬਦ ਵਿੱਚੋਂ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਹੋਏ।
ਬੋਲੇ ਸੋ ਨਿਹਾਲ।
ਜਦੋਂ ਮੈਂ ਮਹਾਰਾਜ ਦੀ ਤਾਬਿਆ ਬਹਿ ਕੇ ਬਾਣੀ ਪੜ੍ਹੀ, ਕੱਲੇ ਕੱਲੇ ਸ਼ਬਦ ਦੇ ਦਰਸ਼ਨ ਕੀਤੇ, ਫਿਰ ਸਮਝ ਪਈ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਤਸਵੀਰ ਵੇਖਣੀ ਹੈ, ਚਿਹਰਾ ਵੇਖਣਾ ਹੈ, ਛਵੀ ਵੇਖਣੀ ਹੈ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹ ਲਓ, ਉਹਨਾਂ ਦੇ ਸ਼ਬਦਾਂ ਵਿੱਚੋਂ ਗੁਰੂ ਜੀ ਦੇ ਦਰਸ਼ਨ ਹੋਣਗੇ। ਇਹ ਹੁਣ ਸਾਡੇ ਤੇ ਡਿਪੈਂਡ ਕਰਦਾ ਹੈ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਨੇ ਨੇ ਕਿ ਜਾਂ ਫਿਰ ਨਹੀਂ ਕਰਨੇ। ਭਾਈ ਨੰਦ ਲਾਲ ਜੀ ਕਹਿ ਕੇ ਗਏ ਉਹਨਾਂ ਦੇ ਹਜ਼ੂਰੀ ਕਵੀ, ਜੋ ਮਮ ਸਾਥ ਚਾਹੇ ਕਰ ਬਾਤ ਗ੍ਰੰਥ ਜੀ।